ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਰਨਜੀਤ ਕੌਰ, ਪਿੰਡ ਮਹਾਦੇਵ ਕਲਾਂ ਦੀ ਸਰਪੰਚ ਹਾਂ। ਮੈਨੂੰ ਪਿੰਡ ਨੇ ਹੀ ਮਾਣ ਦਿੱਤਾ ਵਾ। ਮੈਂ ਇਹੀ ਚਾਹੁੰਦੀ ਹਾਂ ਵੀ ਮੇਰੇ ਪਿੰਡ ਦਾ ਸਭ ਤੋਂ ਵਧੀਆ ਵਿਕਾਸ ਹੋਵੇ।
ਸੋ ਕਿਹੜੇ ਕਿਹੜੇ ਕੰਮ ਜਿਹੜੇ ਹੋਣ ਵਾਲੇ ਨੇ ਪਿੰਡ ਦੇ?
ਹਾਂਜੀ, ਮੇਰੇ ਪਿੰਡ ਦਾ ਛੱਪੜ ਸਭ ਤੋਂ ਵਧੀਆ ਬਣੇ। ਛੱਪੜ ਬਹੁਤ ਹੀ ਅਮ, ਖਰਾਬ ਆ। ਤੇ ਬਾਹਰ ਚਾਰ ਚੁਫੇਰਾ ਮੇਰੇ ਪਿੰਡ ਦਾ ਬਹੁਤ ਖਰਾਬ ਹੋਇਆ, ਉਹ ਹੀ ਵਧੀਆ ਬਣੇ ਤੇ ਮੇਰੇ ਪਿੰਡ ਦਾ ਸੋਹਣਾ ਵਧੀਆ ਕੰਮ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਉਹਨਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਐਰਕਾਂ ਤੀਜੀ ਚੌਥੀ ਮੇਰੀ ਟਰਨ ਵਾ ਸਰਪੰਚੀ ਦੀ ਤੇ ਐਰਕਾਂ ਸਰਪੰਚ ਮੇਰੇ ਘਰ ਵਾਲੇ ਨੇ ਸ਼ਰਨਜੀਤ ਕੌਰ। ਇਹ ਐਰਕਾਂ ਪਿੰਡ ਨੇ ਜੋ ਇੰਨਾ ਵਧੀਆ ਮਾਣ ਦਿੱਤਾ, ਇੰਨਾ ਵਧੀਆ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਆਪਾਂ ਉਹਨਾਂ ਨੂੰ ਉਹਨਾਂ ਨੇ ਚੁਣਿਆ ਵਾ। ਮੇਰੀ ਤੇ ਜੋ ਵੀ ਹੋਈ ਮਾਲਕ ਅੱਗੇ ਅਰਦਾਸ ਸੀਗੀ, ਪਰ ਉਹਨਾਂ ਨੇ ਫਤਵਾ ਦਿੱਤਾ ਵਾ ਪਿੰਡ ਦਾ, ਲੋਕਾਂ ਦਾ, ਮੇਰਾ ਆਪਣਾ ਕੋਈ ਨਹੀਂ। ਤੇ ਦੇਖੋ ਜੀ, ਪਿੱਛੇ ਬੜੇ ਕੰਮ ਜੋ ਪਿੱਛੇ ਰਹਿੰਦੇ ਸੀਗੇ, ਮੇਰੀ ਪਹਿਲੀ ਟਰਨ ਜਿਹੜੀ ਸੀ ਉਹਦੇ ਵਿੱਚ ਮੈਂ ਡੇਰਿਆਂ ਨੂੰ ਇੱਟ ਲਵਾਈ ਸੀ। ਕਿਉਂ ਬਾਦਲ ਸਾਹਿਬ ਨੇ ਮੈਨੂੰ ਦਿੱਤੇ ਖੜਵੰਜੇ। ਸਾਡੇ ਇੱਥੇ ਚੱਲਦੀ ਆ ਜੀ, ਹੋਰ ਕੁਛ ਆਪਾਂ ਕਹਿੰਦੇ ਆ, ਉਹਨਾਂ ਉਹ ਖੜਵੰਜੇ ਕਹਿੰਦੇ ਆ। ਸਾਨੂੰ ਉਹਨਾਂ ਨੇ ਖੜਵੰਜੇ ਦਿੱਤੇ ਸੀ, ਮੈਂ ਡੇਰਿਆਂ ਨੂੰ ਲਵਾਈ। ਡੇਰੇ ਜਿੱਥੇ ਕਿਤੇ ਥੋੜੇ ਵੀ ਸੀ, ਘਰ ਘੱਟ ਵੀ ਸੀ, ਚਾਹੇ ਇੱਕ ਅੱਧਾ ਘਰ ਵੀ, ਉਹਨੂੰ ਵੀ ਉਹਨਾਂ ਨੂੰ ਮੈਂ ਕਹਿ ਕਵਾ ਕੇ ਤੇ ਉਹਨਾਂ ਦੀ ਜੀ ਡੇਰਿਆਂ ਨੂੰ ਇੱਟ ਲਵਾਈ। ਫਿਰ ਮੇਰੇ ਦੋ ਸੁਨਸਾਨ ਘਾਟ ਸੀ, ਉਹਨਾਂ ਨੂੰ ਵੀ ਫਿਰ ਅਹ, ਖੜਵੰਜੇ ਲਵਾਤੇ। ਉਹ ਵੀ ਕੰਮ ਹੋ ਗਿਆ। ਸਿਰਫ ਮੇਰੀਆਂ ਗਲੀਆਂ ਨਾਲੀਆਂ ਸੀਗੀਆਂ, ਉਹ ਵੀ ਤਕਰੀਬਨ ਹੋ ਚੁੱਕੀਆਂ ਨੇ। ਜੇ ਕੋਈ ਇੱਕ ਦੋ ਤਿੰਨ ਗਲੀਆਂ ਰਹਿ ਗਈਆਂ ਨੇ, ਉਹ ਮੈਂ ਅੱਗੇ ਸੇਖਵਾਂ ਸਾਹਿਬ ਅੱਗੇ ਬੇਨਤੀ ਕੀਤੀ ਆ ਵੀ ਅੱਜ ਵੀ ਉਹਨਾਂ ਦੇ ਕੋਲ ਹੀ ਬੈਠਾ ਸੀਗਾ ਵੀ ਮੈਨੂੰ ਜਿਹੜੇ ਮੇਰੇ ਅਧੂਰੇ ਕੰਮ ਰਹਿ ਗਏ ਨੇ ਉਹ ਮੈਨੂੰ ਮੇਰੇ ਪੂਰੇ ਕੀਤੇ ਜਾਣ। ਬਾਕੀ ਪਿੰਡ ਦਾ ਮੇਰਾ ਚਾਰ ਚੁਫੇਰਾ ਪੱਕਾ ਵਾ, ਇੱਟ ਲੱਗੀ ਹੋਈ ਆ, ਪਰ ਉਹ ਹੁਣ ਪੱਕਾ ਵੀ ਕੱਚਿਆਂ ਵਰਗਾ ਹੋ ਗਿਆ ਜੀ। ਉਹ ਵੀ ਮੈਂ ਬੇਨਤੀ ਕੀਤੀ ਆ ਤੇ ਉਹਨਾਂ ਨੇ ਪਹਿਲਾਂ ਤੇ ਮੈਨੂੰ ਕਹਿੰਦੇ ਨੇ ਵੀ ਤੁਹਾਨੂੰ ਲੁੱਕ ਵਾਲੀ ਪਵਾ ਦਿੰਦੇ ਆ। ਚਲੋ ਹੁਣ ਲੁੱਕ ਵਾਲੀ ਤੇ ਪਈ ਨਹੀਂ, ਉਹ ਹੁਣ ਮੈਂ ਨਾ ਉਹਨਾਂ ਨੇ ਕਿਹਾ ਵੀ ਤੁਹਾਨੂੰ ਆਪਾਂ ਇੰਟਰਲਾਕ ਲਵਾ ਦਿੰਦੇ ਆ। ਉਹ ਇੰਟਰਲਾਕ ਵਾਸਤੇ ਮਤਾ ਪੈ ਗਿਆ, ਪਾਸ ਹੋ ਗਿਆ, ਉਹਦੇ ਪੈਸੇ ਲੱਗ ਗਏ ਨੇ, ਬਣ ਗਏ ਆ। ਤੇ ਵੇਖੋ ਹੁਣ ਬੀਡੀਪੀਓ ਵੱਲੋਂ ਪਾਸ ਹੋ ਗਿਆ, ਰਹਿ ਗਿਆ ਅੱਗੇ ਏਡੀਸੀ ਜਾਂ ਡੀਸੀ ਜਾਂ ਉਹਨਾਂ ਵੱਲੋਂ ਪਾਸ ਹੋਣ ਵਾਲਾ। ਉਹ ਹੁਣ ਕੱਲ੍ਹ ਤੋਂ, ਅੱਜ ਮੀਟਿੰਗ ਸੀ, ਕੱਲ੍ਹ ਤੋਂ ਬਾਅਦ ਜਾਏਗਾ, ਪਾਸ ਹੋ ਕੇ ਆ ਜਾਏਗਾ, ਉਹ ਵੀ ਚੱਲ ਪਏਗਾ। ਗਲੀਆਂ ਮੇਰੀਆਂ ਦੋ ਨੇ ਅਧੂਰੀਆਂ, ਉਹ ਵੀ ਚੱਲ ਪੈਣਗੀਆਂ। ਇੱਕ ਛੱਪੜ ਵਾ, ਛੱਪੜ ਵਾਸਤੇ ਵੀ ਮੈਂ ਸੇਖਵਾਂ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਮੇਰਾ ਉਹ ਉਹਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਥਾਂ ਚੋਂ ਕੱਢ ਕੇ ਤੇ ਮੈਨੂੰ ਕੁਛ ਨਾ ਕੁਛ ਫੰਡ ਦਿਓ ਤੇ ਮੇਰਾ ਪੂਰਾ ਕੀਤਾ ਜਾਏ। ਜੀ ਸਰ।
ਸਰ, ਤੁਸੀਂ ਆਮ ਦੇਖਿਆ ਹੋਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਅ, ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਪਲੇ ਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ ਤੇ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਦੀ ਫੈਸਿਲਿਟੀ ਹੈਗੀ ਹੈ? ਬੰਦ ਕਰੋ।
ਵੇਖੋ ਜੀ, ਮੇਰੇ ਇਹ ਨਾ ਇਹ ਕੁਛ ਤੇ ਹੈ ਨਹੀਂਗਾ ਕਿ ਮੇਰੀ ਆਬਾਦੀ ਦੇ ਹਿਸਾਬ ਨਾਲ ਇਹ ਕੁਛ ਬਣਦਾ ਜੀ। ਮੇਰੀ ਆਬਾਦੀ ਪਿੰਡ ਦੀ ਥੋੜ੍ਹੀ ਆ, ਜਿੱਦਾਂ ਮੇਰੇ ਪਿੰਡ ਦਾ ਲਾਗੇ ਸੋਹਲ ਪਿੰਡ ਆ, ਉਹਦੀ ਪੰਤਾਲੀ ਸੌ ਵੋਟ ਆ। ਉਹ ਮੂੰਹੋਂ ਕੱਢਣ ਕੋਈ ਵੀ ਐਮ ਐਲ ਏ ਸਾਰੀ ਉਹਦੀ ਪੂਰੀ ਕਰ ਦਿੰਦੇ ਆ। ਮੇਰੀ ਆਬਾਦੀ ਘੱਟ ਹੋਣ ਕਾਰਨ ਨਾ ਉਹ ਇਹਨਾਂ ਚੀਜ਼ਾਂ ਲਾਇਬ੍ਰੇਰੀ ਜਾਂ ਜਿੰਮ ਵਗੈਰਾ ਕੁਛ ਨਹੀਂ ਅਜੇ ਪੂਰੀ ਹੋਣ ਡਈਆਂ, ਪਰ ਹੋ ਜਾਣਗੀਆਂ। ਜਿੰਮ ਵੱਲੋਂ ਮੈਂ ਫਰਮਾਇਸ਼ ਕੀਤੀ ਆ ਐਮ ਐਲ ਏ ਸਾਹਿਬ ਨੂੰ, ਉਹ ਕਹਿੰਦੇ ਵੀ ਆਪਾਂ ਤੁਹਾਡੀ ਨਾ ਜਿੰਮ ਓਪਨ ਕਰਵਾ ਦਿੰਦੇ ਆ। ਬਾਕੀ ਪਾਰਕ ਮੇਰੀ ਹੁਣ ਬਣੀ ਆ ਤੇ ਪਾਰਕ ਵਿੱਚ ਮੇਰੀਆਂ ਲਾਈਟਾਂ ਤੇ ਇੱਕ ਰਹਿ ਗਈਆਂ ਕੁਰਸੀਆਂ ਲੱਗਣ ਵਾਲੀਆਂ। ਉਹਦੇ ਵਿੱਚ ਮੇਰਾ ਜਿਹੜਾ ਭੰਗੂੜੇ ਭੰਗਾੜੇ ਲੱਗ ਗਏ ਸੀਗੇ, ਉਹ ਲਾਤੇ ਨੇ, ਸਿਰਫ ਰਹਿ ਗਈਆਂ ਲਾਈਟਾਂ ਤੇ ਕੁਰਸੀਆਂ ਲੱਗਣ ਵਾਲੀਆਂ, ਉਹ ਵੀ ਲਵਾ ਦਿੰਦੇ ਆ ਤੇ ਠੀਕ ਠਾਕ ਹੀ ਜੇ।
ਜੀ ਸਰ, ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਸਮੱਸਿਆ ਹੈਗੀ ਹੈ?
ਵੇਖੋ ਜੀ, ਮੇਰੇ ਚ ਮੇਰੇ ਪਿੰਡ 'ਚ ਘੱਟੋ ਘੱਟ ਵੀ ਨਾ ਤੇ ਪਚਾਸੀ ਪਰਸੈਂਟ ਬੰਦਿਆਂ ਦੇ ਕੋਲ ਰਾਸ਼ਨ ਬਣੇ ਹੋਏ ਜੀ। ਕੋਈ ਐਸਾ ਘਰ ਨਹੀਂ ਵੀ ਜਿਹਦਾ ਦੇਣ ਯੋਗ ਵਾਸਤੇ ਨਾ ਦਿੱਤਾ ਜਾਵੇ, ਤਕਰੀਬਨ ਹੀ ਬਣੇ ਜੀ।
ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਵੇਖੋ ਜੀ, ਮੇਰੇ ਪਿੰਡ ਦੋ ਨਸ਼ਿਆਂ ਦੇ ਵਿਰੁੱਧ ਜਿਹੜੇ ਆ ਉਹਨਾਂ ਨੇ ਮੁਹਿੰਮਾਂ ਵੀ ਆਈਆਂ ਨੇ, ਸੇਖਵਾਂ ਸਾਹਿਬ ਵੀ ਆਏ ਤੇ ਸਾਡੇ ਨੁਮਾਇੰਦੇ ਚੁਣੇ ਸੀ ਜਿਹੜੇ ਨਸ਼ਿਆਂ ਵਿਰੁੱਧ ਚੇਅਰਮੈਨ ਚੁਣਿਆ ਹੋਇਆ ਵਾ ਬਾਦਲ ਸਾਹਿਬ, ਉਹ ਵੀ ਮੇਰੇ ਕੋਲ ਆਏ ਸੀ। ਉਹਨਾਂ ਨੇ ਵੀ ਆਣ ਕੇ ਆਪਣੇ ਪਿੰਡ ਨੂੰ ਸਾਨੂੰ ਕੋਈ ਚੰਗੀ ਸਿਹਤ ਸਿੱਖਿਆ ਦਿੱਤੀ ਵੀ ਜਿਵੇਂ ਕਿਵੇਂ ਵੀ ਕਰੋ। ਬਾਕੀ ਤਕਰੀਬਨ ਹੀ ਮੈਂ ਆਪ ਵੀ ਆਪਣੇ ਪਿੰਡ ਵਿੱਚ ਮੁੰਡਿਆਂ ਨੂੰ ਕਹਿੰਦਾ ਰਹਿੰਦਾ ਵੀ ਜੇ ਕਿਸੇ ਚੀਜ਼ ਦੀ ਲੋੜ ਵਾ ਤੇ ਮੈਨੂੰ ਦੱਸ ਦਿਓ ਤੇ ਉਹ ਆਪਾਂ ਨਸ਼ਿਆਂ ਦੇ ਖਿਲਾਫ ਆਪਾਂ ਜਾਂ ਨਸ਼ਿਆਂ ਦੇ ਕਰਕੇ ਕੋਈ ਕੰਮ ਨਹੀਂ ਕਰਨਾ, ਉਹ ਠੀਕ ਠਾਕ ਜੀ।
ਜੀ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਦੇਖੋ ਜੀ, ਮੇਰੇ ਸਕੂਲ ਤੇ ਬਹੁਤ ਵਧੀਆ ਬਣਿਆ ਤੇ ਸਟਾਫ ਵੀ ਮੇਰੇ ਜਿੰਨੇ ਕੁ ਆਬਾਦੀ ਦੇ ਹਿਸਾਬ ਨਾਲ ਜਿੰਨੇ ਕੁ ਬੱਚੇ ਆ, ਸਟਾਫ ਵੀ ਓਕੇ ਜੇ, ਕੋਈ ਕਮੀ ਨਹੀਂ ਸਟਾਫ ਦੀ, ਨਾ ਬੱਚਿਆਂ ਦੀ, ਨਾ ਸਕੂਲ ਦੀ।
ਜੀ ਸਰ, ਅ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ ਜਾਂ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਵੇਖੋ ਜੀ, ਪਿੱਛੇ ਜਿਹੜੇ ਕੱਚੇ ਕੋਠਿਆਂ ਦੀ ਉਹ ਪੰਜਾਂ ਘਰਾਂ ਦੀ ਆਈ, ਉਹ ਪੰਜਾਂ ਘਰਾਂ ਨੂੰ ਹੁਣ ਦਵਾਤੇ ਜੇ।
ਜੀ
ਪਿੱਛੇ ਪਾਸ ਹੋਏ ਸੀ, ਇਹ ਪਾਸ ਵੀ ਸੈਂਟਰ ਗੌਰਮੈਂਟ ਦੀ ਆ ਤੇ ਕਿਸੇ ਵੇਲੇ ਦੋ ਦੋ ਸਾਲ ਵੀ ਲੱਗ ਜਾਂਦੇ ਆ, ਤੇ ਦੋਵਾਂ ਢਾਈਆਂ ਸਾਲਾਂ ਬਾਅਦ ਹੁਣ ਆਏ ਜੇ, ਪੰਜ ਘਰ ਆਏ ਜੇ, ਪੰਜਾਂ ਨੂੰ ਪੈਸੇ ਦਵਾਤੇ ਆ। ਓਕੇ, ਬਿਲਕੁਲ ਹੀ ਵੀ ਜਿੰਨੇ ਇੱਕ ਲੱਖ ਤੇ ਬਤਾਲੀ ਹਜ਼ਾਰ ਮਿਲਦਾ ਇਹ ਪਹੁੰਚ ਗਿਆ ਜੇ। ਤੇ ਜਿਹੜੇ ਨਵੇਂ ਆ ਉਹ ਪੈਂਤੀ ਘਰ ਨਵੇਂ ਮੈਂ ਹੋਰ ਪਵਾਏ ਨੇ ਜਿਹੜੇ ਲੈਣ ਯੋਗ ਨੇ। ਵੇਲੇ ਕਿਸੇ ਵੇਲੇ ਹੁੰਦੇ ਆ ਵੀ ਉਹ ਲੈਣ ਯੋਗ ਨਹੀਂ ਵੀ ਹੈ ਤੇ ਉਹ ਡਿਮਾਂਡ ਕਰਦੇ ਨੇ, ਪਰ ਉਹਨਾਂ ਦੀ ਨਹੀਂ ਪਈ, ਪਰ ਲੈਣ ਯੋਗ ਉਹਨਾਂ ਨੂੰ ਪੈਂਤੀ ਘਰ ਪਵਾਤੇ।
ਜੀ। ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਪੰਚਾਇਤ ਦਾ ਤੇ ਇਹੋ ਹੀ ਆ ਵੀ ਪੰਚਾਇਤ ਕੋਈ ਵੀ ਨੌਜਵਾਨ ਆ ਉਹਨਾਂ ਨੂੰ ਪ੍ਰੇਰਿਤ ਵੀ ਤੁਹਾਨੂੰ ਕੋਈ ਖੇਡ ਮੈਦਾਨ ਵਧੀਆ ਦਿੱਤਾ ਜਾਏ, ਕੋਈ ਜਿੰਮ ਵਧੀਆ ਦਿੱਤੀ ਜਾਏ। ਤੇ ਮੇਰੇ ਵੱਲੋਂ ਵੀ, ਮੇਰੇ ਐਮ ਐਲ ਏ ਸਾਹਿਬ ਵੱਲੋਂ ਵੀ ਇਹੀ ਆ ਵੀ ਤੁਸੀਂ ਕੋਈ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਜਿੰਮ ਬਣਵਾ ਲਓ ਜਾਂ ਕੋਈ ਖੇਡ ਮੈਦਾਨ ਵਧੀਆ ਬਣਾ ਲਓ, ਜਾਂ ਲਾਇਬ੍ਰੇਰੀ ਵੱਲੋਂ ਮੈਂ ਕਿਹਾ ਸੀ, ਸਾਡੇ ਕਹਿੰਦੇ ਵੀ ਬੱਚੇ ਘੱਟ ਵਾਸਤੇ ਆਬਾਦੀ ਘੱਟ ਹੋਣ ਕਰਕੇ ਲਾਇਬ੍ਰੇਰੀ ਨਹੀਂ ਆ ਸਕਦੀ। ਬਾਕੀ ਨਸ਼ਿਆਂ ਦਾ ਬੱਚਿਆਂ ਨੂੰ ਤੇ ਮੈਂ ਬੜਾ ਪ੍ਰੇਰਿਤ ਕਰਦਾ, ਤੇ ਮੇਰੇ ਪਿੰਡ 'ਚ ਜੀ ਤਕਰੀਬਨ ਹੀ ਨੜਿਨਵੇਂ ਪਰਸੈਂਟ ਨਸ਼ਿਆਂ ਦਾ ਕੰਮ ਨਹੀਂ ਹੈਗਾ। ਜੇ ਕੋਈ ਮਾੜਾ ਮੋਟਾ ਹੈਗਾ ਵਾ ਤਾਂ ਉਹਨੂੰ ਆਪਾਂ ਪ੍ਰੇਰਿਤ ਕਰਕੇ ਤੇ ਹੱਥ ਬੇਨਤੀ ਕਰਕੇ ਮਨਾਇਆ, ਠੀਕ ਆ ਜੀ।
ਜੀ। ਉਹ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਜ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਸਰਪੰਚ ਦੀ ਜ਼ਿੰਮੇਵਾਰੀ ਬਹੁਤ ਵੱਡੀ ਜੇ। ਮੇਰੀ ਜਿੰਨੀ ਵੀ ਪਿੰਡ ਦੀ ਆਬਾਦੀ, ਉਹਨਾਂ ਨੇ ਸਰਪੰਚ ਨੂੰ ਆਪ ਚੁਣਿਆ ਹੁੰਦਾ ਜੇ। ਸਰਪੰਚ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਤੇ ਬਣਦੀ ਵੀ ਆ। ਅਸੀਂ ਤਨ ਨਾਲ ਤੇ ਮਨ ਨਾਲ ਤੇ ਧਨ ਨਾਲ ਹਰ ਚੀਜ਼ ਨਾਲ ਪਿੰਡ ਦੀ ਸੇਵਾ ਕਰਨ ਨੂੰ ਤਿਆਰ ਵਾਂ, ਤਿਆਰ ਕਰਦੇ ਪਿਆਰ ਕੀਤਾ ਵੀ ਆ, ਗਾਂਹ ਵੀ ਆਪਾਂ ਹਰ ਤਰੀਕੇ ਨਾਲ ਪਿੰਡ ਦੀ ਸੇਵਾ ਕਰਦੇ ਰਵਾਂਗੇ।
ਜੀ। ਹੁਣ ਤੁਸੀਂ ਕਿਹੜਾ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਜੀ, ਮੇਰੇ ਪਿੰਡ ਦੀ ਡਿਮਾਂਡ ਇੱਕੋ ਹੀ ਆ ਵੀ ਚਾਰ ਚਫੇਰਾ ਜਿਹੜਾ ਵਾ ਬਹੁਤ ਵਧੀਆ ਬਣੇ। ਉਹ ਮੈਂ ਪਾਸ ਕਰਾ ਲਿਆ ਵਾ ਤੇ ਇੰਟਰਲਾਕ ਲਵਾ ਕੇ ਤੇ ਚਾਰ ਚਫੇਰਾ ਵਧੀਆ ਬਣਾ ਦੇਣਾ। ਦੂਜੀ ਡਿਮਾਂਡ ਆ ਵੀ ਮੇਰਾ ਜਿਹੜਾ ਛੱਪੜ ਵਾ ਉਹਦਾ ਸੀਵਰੇਜ ਇੱਕ ਤੋਂ ਦੂਜੇ ਸੀ ਛੱਪੜ 'ਚ ਸੀਗਾ, ਉਹ ਕਰਵਾਤਾ। ਇਹ ਛੱਪੜ ਨੂੰ ਥੋੜ੍ਹਾ ਜਿਹਾ ਨਾ ਸੁੰਦਰ ਗ੍ਰਾਮ ਅਧੀਨ ਲਿਆਉਣ ਕਰਕੇ ਥੋੜ੍ਹੇ ਜਿਹੇ ਪੈਸੇ ਘੱਟ ਹੋਣ ਕਰਕੇ ਨਹੀਂ ਆਪਾਂ ਚਾਲੂ ਕੀਤਾ, ਪਰ ਹੁਣ ਮੈਨੂੰ ਸੇਖਵਾਂ ਸਾਹਿਬ ਵੱਲੋਂ ਮਨਜ਼ੂਰੀ ਮਿਲ ਗਈ ਆ ਵੀ ਤੁਸੀਂ ਚਾਲੂ ਕਰਾਓ ਤੇ ਛੱਪੜ ਨੂੰ ਵਧੀਆ ਬਣਾ ਦਿਓ।
ਜੀ। ਉਹ ਅਹ, ਸਰਪੰਚ ਸਾਹਿਬ, ਮਨਰੇਗਾ ਦੇ ਵਿੱਚ ਇਹ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ, ਪਰ ਤੁਹਾਡੀ ਅਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਇਹ ਤਾਂ ਨਹੀਂ ਆਪਾਂ ਸੋਚਿਆ ਤੇ ਨਾ ਸੋਚਣਾ ਵਾ। ਜਿੰਨੇ ਲੋੜਵੰਦ ਹੈਗੇ ਨੇ ਉਹਨਾਂ ਨੂੰ ਰੁਜ਼ਗਾਰ ਦੇਣਾ ਬਣਦਾ ਵੀ ਆ ਤੇ ਦਵਾਂਗੇ ਵੀ ਲੋੜਵੰਦ ਨੂੰ। ਬਿਨਾਂ ਲੋੜ ਤੋਂ ਤੇ ਅਸੀਂ ਦੇ ਵੀ ਨਹੀਂ ਸਕਦੇ ਤੇ ਨਾ ਆਪਾਂ ਕਰ ਸਕਦੇ ਆ। ਬਾਕੀ ਸੈਂਟਰ ਦਾ, ਮਹਿਕਮੇ ਦਾ ਸਹਿਯੋਗ ਦੇ ਨਾਲ ਉਹਨਾਂ ਦਾ ਆਪਾਂ ਹੈਲਪ ਜ਼ਰੂਰ ਕਰਾਂਗੇ।
ਜੀ। ਸੋ ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਵੇਖੋ ਜੀ, ਪਿੰਡ ਨੂੰ ਮੈਸੇਜ ਇਹੀ ਆ ਵੀ ਪਿੰਡ ਮੇਰੇ ਨਾਲ ਬਹੁਤ ਵਧੀਆ ਸਹਿਯੋਗ ਦੇਵੇ ਤੇ ਮੈਂ ਪਿੰਡ ਨੂੰ ਬਹੁਤ ਵਧੀਆ ਕਰਕੇ ਵਿਖਾਲਾਂ, ਵਧੀਆ ਪਿੰਡ ਨੂੰ ਬਣਾਵਾਂ, ਪਿੰਡ ਦੀ ਸੇਵਾ ਕਰਾਂ ਤੇ ਆਮ ਲੋਕਾਂ ਦੀ ਵੀ, ਖਾਸ ਕਰਕੇ ਜਿੰਨੇ ਮੇਰੀ ਗਰੀਬ ਪਰਿਵਾਰ ਆ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕਾਂ ਤੇ ਕਰਦਾ ਰਵਾਂਗਾ। ਦੇਖੋ ਜੀ, ਅਸੀਂ ਦੋ ਸਰਪੰਚ ਇਕੱਲਾ ਸਰਪੰਚ ਨਹੀਂ ਹੁੰਦਾ। ਸਰਪੰਚ ਦੇ ਜਿੰਨੇ ਮਦਈ ਹੁੰਦੇ ਨੇ ਜਾਂ ਪਿੰਡ ਦੀ ਜਿੰਨੀ ਪਬਲਿਕ ਆ, ਲੋਕ ਵਾ, ਮੇਰੀਆਂ ਮਾਵਾਂ ਨੇ, ਭੈਣਾਂ ਨੇ, ਮੇਰੇ ਭਰਾ ਵੀ ਨੇ, ਮੇਰੇ ਪਿਓ ਪਿਓ ਵੀ ਨੇ, ਉਹ ਸਾਰੇ ਵੱਡੇ ਉਹੀ ਸਰਪੰਚ ਨੇ। ਮੈਂ ਸਰਪੰਚ ਨਹੀਂ ਹੈਗਾ ਜਾਂ ਮੇਰੇ ਸ਼ਰਨਜੀਤ ਕੌਰ ਨਾਲ ਦੇ ਨੇ, ਇਹ ਸਰਪੰਚ ਨੇ, ਇਹ ਸਰਪੰਚ ਬਾਅਦ ਚ ਨੇ, ਮੇਰੇ ਪਹਿਲੋਂ ਲੋਕ ਨੇ ਸਰਪੰਚ, ਉਹਨਾਂ ਦਾ ਹੀ ਫਤਵਾ ਇਹ ਬਣੇ ਨੇ ਤੇ ਮੈਂ ਉਹਨਾਂ ਦੇ ਸਿਰ ਤੇ ਹੀ ਸਰਪੰਚ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।